ਅੰਮ੍ਰਿਤਸਰ ਵਾਲੇ ਪਾਸਿਓਂ ਵੀ ਆਵਾਜ਼ ਬੜੀ ਉੱਠੀ, ਔਰ ਕਿਹਨੇ ਉਠਾਈ? ਸਰਕਾਰ ਦੇ MLA ਕੁੰਵਰ ਵਿਜੇ ਪ੍ਰਤਾਪ। ਪਹਿਲੀ ਵਾਰੀ ਨਹੀਂ, ਬੇਅਦਬੀ ਵਾਲੇ ਮਸਲਿਆਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੇ ਉਲਟਾ ਜਲੀਲ ਹੋਣਾ ਪੈ ਰਿਹਾ, ਮੇਰੇ ਨਾਲ ਜਿਹੜੇ ਵਾਅਦੇ ਕੀਤੇ ਗਏ ਉੱਥੇ ਦੇ ਉੱਥੇ ਖੜ੍ਹੀ ਗੱਲ। ਹੁਣ ਨਸ਼ਿਆਂ ਵਾਲੇ ਮੁੱਦੇ ਤੇ ਉਹ ਤਾਂ MP ਰਾਘਵ ਚੱਢਾ ਦਾ ਨਾਂ ਤੱਕ ਲੈ ਗਏ, ਕਹਿੰਦੇ ਦੋ ਪੁਲਿਸ ਅਫਸਰ ਤਾਂ ਐਸੇ ਆ ਜਿਹੜੇ ਉਹਨਾਂ ਦੇ ਚਹੇਤੇ ਰਹੇ ਆ ਜਾਂ ਚਹੇਤੇ ਨੇ ਜਾਂ ਉਹਨਾਂ ਦੇ ਖਾਸਮ ਖਾਸ ਨੇ। ਨਾਲੇ ਉਸ ਗੱਲ ਨੂੰ ਹੁਣ ਬਾਕੀਆਂ ਨੇ ਚੁੱਕਣਾ ਸ਼ੁਰੂ ਕਰ ਲਿਆ ਕਿ ਦੇਖੋ, ਤੁਹਾਡੀ ਸਰਕਾਰ ਦਾ MLA ਕਹਿ ਰਿਹਾ ਕਿ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ, ਨਸ਼ਾ ਨਹੀਂ ਮੁੱਕਿਆ, ਪੁਲਿਸ ਦੀ ਸ਼ਹਿ ਦੇ ਉੱਤੇ ਮਿਲੀ ਭੁਗਤ ਨਾਲ ਉਵੇਂ ਸਾਰਾ ਕੁਝ ਚੱਲਦਾ।
ਨਹੀਂ ਦੇਖੋ, ਕੁੰਵਰ ਵਿਜੇ ਪ੍ਰਤਾਪ, ਇੱਕ ਤੇ ਉਹਨੂੰ ਪਤਾ ਕਿ ਪੁਲਿਸ ਕੀ ਕਰਦੀ ਹੈ ਤੇ ਕੀ ਨਹੀਂ ਕਰਦੀ, ਕਿਉਂਕਿ ਬਤੌਰ ਉਹਨਾਂ ਨੇ IG rank ਤੋਂ ਨੌਕਰੀ ਛੱਡੀ ਆ। ਉਹਨਾਂ ਨੂੰ ਪੁਲਿਸ ਦੇ ਚੰਗੇ ਕੰਮਾਂ ਦਾ ਵੀ ਪਤਾ, ਮਾੜੇ ਕੰਮ ਦਾ ਵੀ ਪਤਾ, ਪੁਲਿਸ ਦੀਆਂ ਕਰਤੂਤਾਂ ਦਾ ਵੀ ਪਤਾ, ਔਰ ਪੁਲਿਸ ਅਫਸਰ ਕਿਵੇਂ ਲੱਗਦੇ ਨੇ ਉਹ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਅੱਛੀ ਤਰ੍ਹਾਂ ਪਤਾ ਹੈਗਾ ਵੀ ਕਿਵੇਂ ਲੱਗਦੇ ਹੈਗੇ ਨੇ। ਹੁਣ ਸਵਾਲ ਹੈ ਕਿ ਨਸ਼ਾ ਅੰਮ੍ਰਿਤਸਰ 'ਚ ਨਹੀਂ ਵਿਕਦਾ, ਸਾਰੇ ਪੰਜਾਬ 'ਚ ਹੀ ਨਸ਼ਾ ਵਿਕ ਰਿਹਾ ਹੈਗਾ। ਤੇ ਜੇ ਰਾਘਵ ਚੱਢਾ ਦੇ ਉੱਥੇ ਦੋ ਅਫਸਰ ਬੈਠੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਕਿੰਨੇ ਰਾਘਵ ਚੱਢਾ ਦੇ ਅਫਸਰ ਬੈਠੇ ਹੋਣਗੇ? ਇਹ ਬੜੀ ਵੱਡੀ ਸਵਾਲ ਹੈ। ਇਸ ਮਸਲੇ ਤੇ ਆਪੋਜੀਸ਼ਨ ਲੀਡਰ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਸੁਖਪਾਲ ਸਿੰਘ ਖਹਿਰਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਚਾਹੇ ਹੋਰ ਲੀਡਰ, ਉਹਨਾਂ ਨੇ ਸਾਰਿਆਂ ਨੇ ਕਿਹਾ ਮੁੱਖ ਮੰਤਰੀ bhagwant mann ਸਪਸ਼ਟੀਕਰਨ ਦੇਵੇ। ਹੁਣ ਮੁੱਖ ਮੰਤਰੀ bhagwant mann ਸਾਹਿਬ ਤੇ ਅਸਾਮ ਦੇ ਜਾਂ ਗੁਜਰਾਤ ਦੇ ਵਿੱਚ ਬੀਜੀ ਨੇ। ਪੰਜਾਬ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਰਾਘਵ ਚੱਢਾ ਨੇ ਪੁਲਿਸ ਚਲਾ ਰਹੀ ਹੈ, ਰਾਘਵ ਚੱਢਾ ਪੰਜਾਬ ਦਾ ਕੀ ਲੱਗਦਾ ਹੈਗਾ? ਦਿੱਲੀ ਦਾ ਇੱਕ ਚਾਰਟਰਡ ਅਕਾਊਂਟੈਂਟ ਆ, ਹੁਣ ਇਲਾਜ ਕਰਾਉਣ ਉੱਥੇ ਇੰਗਲੈਂਡ ਚਲ ਗਏ ਹੈਗੇ ਨੇ, ਲੰਡਨ ਦੇ ਵਿੱਚ। ਇੱਥੇ ਜਨਾਨੀ ਦਾ ਸਿਜ਼ੇਰੀਅਨ ਆਪਰੇਸ਼ਨ ਹੋਵੇ ਨਾ, ਉਹ ਅਗਲੇ ਦਿਨ ਉਹ ਭਾਂਡੇ ਧੋਣੇ ਸ਼ੁਰੂ ਕਰ ਦਿੰਦੀ ਹੈਗੀ ਆ। ਤੇ ਰਾਘਵ ਚੱਢਾ ਸਾਹਿਬ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਕਿ ਨਹੀਂ ਹੋਇਆ, ਅਜੇ ਤੱਕ ਉਹ ਆਪ ਇੰਡੀਆ ਨਹੀਂ ਵਾਪਸ ਆਏ। ਉਹਨਾਂ ਨੂੰ ਕਾਹਦਾ ਡਰ ਹੈਗਾ? ਤੇ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਕਿ ਰਾਘਵ ਚੱਢੇ ਨੇ ਅਫਸਰ ਲਾਏ ਨੇ, ਪੁਲਿਸ ਅਫਸਰ ਜਿਹੜੇ ਬਦਨਾਮ ਨੇ, ਜਿਹੜੇ ਨਸ਼ੇ ਦੇ ਤਸਕਰਾਂ ਨਾਲ ਮਿਲੇ ਹੋਏ ਨੇ। ਕੋਈ ਹੋਰ ਤਾਂ ਨਹੀਂ ਕਹਿ ਰਿਹਾ, ਕੋਈ ਸੁਖਪਾਲ ਖਹਿਰਾ ਦੀ ਸਟੇਟਮੈਂਟ, ਕੋਈ ਬਿਕਰਮ ਸਿੰਘ ਮਜੀਠੀਆ ਦੀ ਨਹੀਂ ਹੈ, ਜੋ ਰਾਜਾ ਵੜਿੰਗ ਦੀ ਨਹੀਂ ਹੈ, ਪ੍ਰਤਾਪ ਸਿੰਘ ਬਾਜਵਾ ਦੀ ਨਾ, ਕਿਸੇ ਦੀ ਨਹੀਂ। ਕਿਹਦੀ ਸਟੇਟਮੈਂਟ ਆ? ਕੁੰਵਰ ਵਿਜੇ ਪ੍ਰਤਾਪ ਦੀ। ਤੇ ਕੁੰਵਰ ਵਿਜੇ ਪ੍ਰਤਾਪ ਕਿਹਦੀ ਹਾਜ਼ਰੀ 'ਚ ਕਹਿ ਰਹੇ ਨੇ? kuldeep singh dhaliwal, ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ ਤੇ ਸੂਬੇ ਦੇ ਵਜ਼ੀਰ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਤੇ ਨਹੀਂ ਝੂਠ ਬੋਲ ਸਕਦੇ, ਜੇ ਝੂਠ ਬੋਲਦੇ ਤੇ ਕਰੋ ਉੱਤੇ ਕਾਰਵਾਈ। ਉਹ ਤੇ ਸੱਚ ਬੋਲਦੇ ਨੇ, ਹਜੇ ਤੱਕ ਤੇ ਜਿੰਨਾ ਵੀ ਬੋਲਿਆ ਉਹਨੇ ਸੱਚ ਬੋਲਿਆ। ਹੁਣ ਉਹ ਕਹਿ ਰਹੇ ਕਿ ਪੰਜ ਤੇ ਪੁਲਿਸ ਕਮਿਸ਼ਨਰ ਹੀ ਆ ਗਏ ਇੱਥੇ, ਹਾਲਾਤ ਇੱਥੇ ਮਾੜੇ ਨੇ। ਤੇ ਰਾਘਵ ਚੱਢਾ ਕੌਣ ਹੁੰਦਾ ਜਿਹੜਾ ਪੁਲਿਸ ਅਫਸਰ ਲਗਾਵੇ? SP rank ਦੇ ਰਾਘਵ ਚੱਢਾ ਲਗਾ ਰਿਹਾ ਤੇ ਤੁਸੀਂ ਲਾ ਲਓ ਕਿ ਕਾਨੂੰਨ ਵਿਵਸਥਾ ਕਿਵੇਂ ਹੋ ਸਕਦੀ? ਹੋ ਸਕਦਾ ਜਿਹੜਾ ਨਥਾਣੇ ਵਾਲਾ SHO, ਜਿਹੜਾ MLA ਦੀ ਨਹੀਂ ਪਰਵਾਹ ਕਰਦਾ, ਉਹ ਵੀ ਰਾਘਵ ਚੱਢੇ ਦੇ ਕੋਟੇ ਚੋਂ ਲੱਗਾ ਹੋਵੇ। ਮਤਲਬ ਹੁਣ ਤੇ ਤੁਸੀਂ ਜਿੰਨੇ ਕਹਿ ਦੋ ਨਾ ਅਫਸਰ, ਓਨੇ ਥੋੜ੍ਹੇ ਆ, ਕਿਉਂਕਿ ਕੋਈ ਰੌਲਾ ਕਿਉਂ ਪੈਂਦੇ ਸੀ ਕਿ ਰਾਘਵ ਚੱਢੇ ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦਖਲਅੰਦਾਜ਼ੀ ਆ। ਫਿਰ bhagwant mann ਨੇ ਘੂਰਿਆ, ਫਿਰ ਤਰੇੜਾਂ ਵੀ ਪਈਆਂ ਹੈਗੀਆਂ ਸੀ, ਹੁਣ ਤੋਂ ਕੰਨੀ ਕਤਰਾ ਗਏ ਨੇ। ਪਰ ਪੁਲਿਸ ਅਫਸਰ ਕਿਵੇਂ ਲੱਗਦੇ ਨਾ, ਮੈਨੂੰ ਜਿੰਨੀ ਕੀ ਨੌਲੇਜ ਆ, ਪੁਲਿਸ ਅਫਸਰ ਮੁਫਤ ਨਹੀਂ ਲੱਗਦੇ ਹੈਗੇ।
ਬੜਾ ਕੁਝ ਲੈਣ ਦੇਣ ਹੁੰਦਾ ਤਾਂ ਲੱਗਦੇ ਨੇ। ਕੋਈ ਮੈਰਿਟ ਤੇ ਲੱਗਦਾ ਹੋਊਗਾ, ਬਾਕੀ ਅਨਮੈਰਿਟ ਤੇ ਲੱਗਦੇ ਹੈਗੇ ਨੇ। ਹੁਣ ਇਹ ਬਹੁਤ ਵੱਡਾ ਸਵਾਲ ਆ। ਉਹ ਕਹਿ ਰਹੇ ਮੇਰੇ ਫੋਨ ਵੀ ਟੈਪ ਹੁੰਦੇ, ਮੈਂ ਸ਼ਿਕਾਇਤ ਵੀ ਕੀਤੀ, ਇਸ ਦੇ ਬਾਵਜੂਦ ਉਹ ਹਟਾਏ ਨਹੀਂ ਹੈਗੇ। ਔਰ ਮੁੱਖ ਮੰਤਰੀ ਤੇ ਉਹਨਾਂ ਨੂੰ ਰੋਸਾ ਵੀ ਹੈਗਾ ਕਿ ਮੈਨੂੰ ਜਲੀਲ ਵੀ ਕੀਤਾ ਜਾ ਰਿਹਾ ਹੈਗਾ। ਇਟ ਮੀਨ ਕਿ ਰਾਘਵ ਚੱਢਾ ਜ਼ਿਆਦਾ ਕੀ ਉਹ ਪੰਜਾਬ ਦੇ ਸੁਪਰ ਸੀਐਮ ਸੀ? ਹੁਣ ਇਸੇ ਕਰਕੇ ਭੱਜ ਗਏ ਨੇ ਕਿ ਵਾਕਈ ਅੱਖਾਂ ਦਾ ਇਲਾਜ ਕਰਵਾਉਣਗੇ। ਤੇ ਕਿਹੜਾ ਅੱਖਾਂ ਦਾ ਆਪਰੇਸ਼ਨ ਆ ਜਿਹੜਾ 2-3 ਮਹੀਨੇ ਲੱਗ ਜਾਂਦੇ ਨੇ? ਇੱਥੇ 18 ਸੈਕਟਰ ਜਾਂ ਹੋਰ ਕਿਸੇ ਚੰਗੇ ਕਿਸੇ ਹਸਪੀਟਲ 'ਚ ਕਰਾ ਲਓ, ਸਵੇਰੇ ਜਾਓ, ਘੰਟੇ 'ਚ ਆਪਰੇਸ਼ਨ ਅੱਖਾਂ ਦਾ ਹੋ ਜਾਂਦਾ ਹੈਗਾ। ਚਰਨਜੀਤ ਸਿੰਘ ਚੰਨੀ ਸਾਹਿਬ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਗੇ, ਆ ਗਏ ਸੀ ਵਾਪਸ, ਤੇ ਰਾਘਵ ਚੱਢਾ ਸਾਹਿਬ ਆ ਨਹੀਂ ਰਹੇ ਹੈਗੇ। ਹੁਣ ਇਹਨਾਂ ਦੀ ਜਿਹੜੀ ਪਾਰਟੀ, ਜਿਹੜੇ ਕਹਿੰਦੇ ਕਿ ਸਾਡਾ ਬੜਾ ਸੋਹਣਾ ਤੇ ਬੜਾ ਇੰਟੈਲੀਜੈਂਟ ਆ, ਬੜਾ ਬੁੱਧੀਮਾਨ ਆ ਜੀ, MP ਆ, ਰਾਜ ਸਭਾ ਬਣਾਇਆ ਗਿਆ ਪੰਜਾਬ ਦੇ ਕੋਟੇ 'ਚੋਂ, ਜਿਹਨੇ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਵੀ ਨਹੀਂ ਕੀਤੀ ਹੈਗੀ, ਬਹੁਤਿਆਂ ਨੇ ਨਹੀਂ ਕੀਤੀ ਹੈਗੀ, ਸੁੱਚੇ ਮੂੰਹ ਆ। ਲੁਧਿਆਣੇ ਵਾਲਾ MP, university ਵਾਲਾ ਮਾਲਕ ਹਰਭਜਨ ਸਿੰਘ, ਬਾਬਾ ਸੀਚੇਵਾਲ ਜ਼ਰੂਰ ਇੱਕ ਦੋ ਮੁੱਦੇ ਉਠਾਏ ਨੇ, ਬਾਕੀ ਤੇ ਸਾਰੇ ਸੁੱਚੇ ਮੂੰਹ ਹੀ ਆ। ਤੇ ਉਹ ਬੰਦਾ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਦੇ ਰਹੇ ਹੈਗੇ ਨੇ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ। ਤੇ ਔਰ ਵਿਰੋਧੀਆਂ ਦੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਮਿਲ ਗਿਆ ਬਹਾਨਾ, ਮਿਲ ਗਿਆ ਜਾਂ ਸਿਆਸਤ ਕਰਨ ਦਾ ਇੱਕ ਮੌਕਾ ਦਿੱਤਾ। ਕਿਹਨੇ ਦਿੱਤਾ ਹੈਗਾ? ਕੁੰਵਰ ਵਿਜੇ ਪ੍ਰਤਾਪ। ਤੇ ਕੁੰਵਰ ਵਿਜੇ ਪ੍ਰਤਾਪ ਹੁਣੀ ਸੱਚ ਬੋਲ ਰਹੇ ਨੇ ਕਿ ਆਹ ਜਿਹੜੀ ਸੱਚਾਈ ਆ ਵੀ ਇੱਥੇ ਨਸ਼ਾ ਵਿਕ ਰਿਹਾ, ਤੇ ਨਸ਼ਾ ਤੇ ਸਾਰੇ ਪੰਜਾਬ 'ਚ ਹੀ ਵਿਕ ਰਿਹਾ ਹੈਗਾ। ਨਸ਼ਾ ਦਾ ਮੁੱਦਾ ਕਿਉਂ ਹੁਣ ਇਹਨਾਂ ਦੇ MLA ਤੇ ਮੰਤਰੀ ਭੱਜਦੇ ਫਿਰਦੇ ਨੇ? ਕਿਉਂ ਸਵਾਲਾਂ ਦੇ ਜਵਾਬ ਨਹੀਂ ਦਿੰਦੇ? ਕਿਉਂ ਚਾਹੇ ਕਰਮਜੀਤ ਅਨਮੋਲ ਸਾਹਿਬ ਨੇ, ਚਾਹੇ ਉਹ ਜੈਤੋ ਵਾਲਾ ਮੋਲਕ ਵੀ ਲੋਕਾਂ ਨੇ ਘੇਰ ਲਿਆ, ਮੁੰਡੀ ਆਪਣੇ ਜਥੇਦਾਰ ਖੁੱਡੀਆਂ ਸਾਹਿਬ ਹੋਰ ਵੀ ਘੇਰੇ ਨੇ। ਇਹ ਬਹੁਤ ਵੱਡਾ ਮੁੱਦਾ ਬਣਾ। ਔਰ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਨਹੀਂ, ਉਹਨਾਂ ਬੇਅਦਬੀ ਵਾਲਾ ਵੀ ਕਿਹਾ, ਉਹਨਾਂ ਦੇ ਪਿੱਛੇ ਕਿਹਾ ਕਿ ਅੱਜ ਦੀ ਤਰੀਕ ਦੇ ਮੈਂ ਬੇਅਦਬੀ ਮਤਲਬ ਇੱਕ ਆਈਜੀ ਦੀ ਨੌਕਰੀ ਛੱਡੀ, ਪ੍ਰੋਮਿਸ ਕੀਤਾ ਗਿਆ, ਉਹ ਸਾਰੇ ਰੁਲ ਰੁਲ ਗਏ ਨੇ ਪ੍ਰੋਮਿਸ ਜਾਂ ਜਿਹੜੀਆਂ ਉਮੀਦਾਂ ਜਗਾਈਆਂ ਕਿ ਪਾਰਲੀਮੈਂਟ ਵੀ ਤੁਸੀਂ ਜਿੱਤੋ, ਅਸੈਂਬਲੀ ਸਾਰਾ ਕੋਈ ਕਾਰਵਾਈ ਕਰੇਗਾ ਤੁਹਾਡੇ ਮੁਤਾਬਕ, ਉਹਦੀ ਨਹੀਂ ਹੋਈ। ਪਰ ਆਹ ਜਿਹੜੇ ਇਲਜ਼ਾਮ, ਨਸ਼ਾ ਤੇ ਵਿਕ ਹੀ ਰਿਹਾ ਗਾ, ਪਰ ਰਾਘਵ ਚੱਢੇ ਦੇ ਪੁਲਿਸ ਅਫਸਰ ਲੱਗੇ ਹੋਣ ਪੰਜਾਬ ਦੇ ਵਿੱਚ, ਇਹ ਇੱਕ ਆਪਣੇ ਆਪ 'ਚ ਵੱਡੀ ਗੱਲ ਆ। ਤੇ ਸਿਰਫ ਦੋ ਨਹੀਂ ਲੱਗੇ ਹੋਣੇ, 200 ਲੱਗਾ ਹੋਣਾ। ਔਰ ਜਿਹੜੀਆਂ ਬਦਲੀਆਂ ਹੁੰਦੀਆਂ ਨੇ ਉਹ ਕਿੱਥੋਂ ਹੁੰਦੀਆਂ ਨੇ, ਕਿਹਨੂੰ ਦਿਖਾਈਆਂ ਜਾਂਦੀਆਂ ਹੈਗੀਆਂ ਨੇ? ਕਿ ਜਦੋਂ ਪੁਲਿਸ ਹੈੱਡਕੁਆਟਰ ਤੋਂ ਬਦਲੀਆਂ ਹੁੰਦੀਆਂ, ਡੀਐਸਪੀ ਰੈਂਕ ਤੋਂ ਲੈ ਕੇ ਉੱਪਰ ਤੱਕ ਤੇ ਸਰਕਾਰ ਕਰਦੀ ਹੈਗੀ ਆ, ਥੱਲੇ ਤੇ ਚਲੋ ਐਸਐਸਪੀ ਆਪਣੇ ਲੈਵਲ ਤੇ ਇੰਸਪੈਕਟਰ ਲਾ ਦਿੰਦੇ ਨੇ, ਡੀਜੀਪੀ ਦਫ਼ਤਰੋਂ ਚੱਲ ਗਏ ਨੇ। Above DSP, DSP, SP, AIG, IG, ADGP, DGP special ਜਿਹਨੂੰ ਲਾਉਣਾ, ਉਹ ਤੇ ਉਹਦੇ ਚ ਮਤਲਬ ਫਿਰ ਰਾਘਵ ਚੱਢਾ ਦੀ ਬੜੀ ਇੰਟਰਵੀਨ ਆ, ਬੜੀ ਦਖਲਅੰਦਾਜ਼ੀ ਆ। ਤੇ ਜੇ ਬਾਹਰਲੇ ਬੰਦੇ ਦੀ ਦਖਲਅੰਦਾਜ਼ੀ ਆ, ਮੁੱਖ ਮੰਤਰੀ ਪਹਿਲਾਂ ਵੀ ਜਿਹੜੇ ਰਹੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ, ਚਾਹੇ ਚਰਨਜੀਤ ਚੰਨੀ, ਚਾਹੇ ਪ੍ਰਕਾਸ਼, ਇੱਕ MLA ਦੇ ਕਹਿਣ ਤੇ, ਰਾਜ ਸਭਾ ਮੈਂਬਰ ਦੇ ਕਹਿਣ ਤੇ ਲਾ ਦਿੰਦੇ ਨੇ। ਪਰ ਜੇ ਸਾਰੀ ਪੁਲਿਸ ਲੱਗੀ ਹੈ ਤੇ ਬੜੀ ਗੱਲ ਹੈ, ਕਿਉਂਕਿ ਮਸਲਾ ਬਹੁਤ ਵੱਡਾ ਉੱਠ ਖਲੋਤਾ। ਤੇ ਜਿਹੜੇ ਕਿਹਾ ਗਿਆ ਹਟਾਏ ਜਾਣ, ਉਹ ਹਟਾਏ ਨਹੀਂ ਜਾ ਰਹੇ ਹੈਗੇ। ਇਹ ਵੀ ਆਪਣੇ ਵਾਸਤੇ ਵੱਡਾ ਸਵਾਲ। ਇਸੇ ਕਰਕੇ ਵਿਰੋਧੀ ਹੁਣ ਕਹਿ ਰਹੇ ਨੇ ਕਿ ਜਵਾਬ ਦਿਓ। ਹੁਣ ਜਵਾਬ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ।